ਖਰੜ ਦੇ ਸਰਕਾਰੀ ਹਸਪਤਾਲ ਦਾ ਸਾਹਮਣੇ ਆਇਆ ਮੰਦੜਾ ਹਾਲ। ਪਰਦੇ ਦੀ ਥਾਂ ਚਾਦਰਾਂ ਟੰਗਣ ਦੇ ਲਈ ਮਜਬੂਰ ਹੋਏ ਨੇ ਮੁਲਾਜ਼ਮ। ਹਸਪਤਾਲ ਦੇ ਵਿੱਚ ਸਾਫ਼ ਸਫਾਈ ਦਾ ਵੀ ਨਹੀਂ ਕੋਈ ਪ੍ਰਬੰਧ। ਚੀਫ ਸੈਕਟਰੀ ਅਨੁਰਾਗ ਵਰਮਾ ਨੇ ਜਾਂਚ ਪਰਖ ਕਰਨ ਦਾ ਦਿੱਤਾ ਵਿਸ਼ਵਾਸ। ਇੱਕ ਪਾਸੇ ਤਾਂ ਸਰਕਾਰ ਦੇ ਵੱਲੋਂ ਪੰਜਾਬ ਦੇ ਸਾਰੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਾਰੀਆਂ ਦਵਾਈਆਂ ਮੁਫਤ ਦੇਣ ਦਾ ਵਾਅਦਾ ਤੇ ਐਲਾਨ ਕੀਤਾ ਗਿਆ ਹੈ, ਜਿਸ ਨੂੰ ਕਿ ਪੂਰ ਵੀ ਪੈਂਦਾ ਦਿਖਾਈ ਦੇ ਰਿਹਾ, ਪਰ ਹਾਲੇ ਵੀ ਪੰਜਾਬ ਦੇ ਵਿੱਚ ਕੁਝ ਅਜਿਹੇ ਸਰਕਾਰੀ ਹਸਪਤਾਲ ਨੇ ਜਿੱਥੇ ਹਾਲੇ ਵੀ ਪੁਖਤਾ ਪ੍ਰਬੰਧ ਨਹੀਂ ਕੀਤੇ ਗਏ। ਅਜਿਹਾ ਹੀ ਇੱਕ ਹਸਪਤਾਲ ਹੈ ਖਰੜ ਦਾ ਸਰਕਾਰੀ ਹਸਪਤਾਲ, ਜਿੱਥੇ ਕਿ ਸਾਫ਼ ਸਫਾਈ ਤੇ ਹੋਰਨਾਂ ਪ੍ਰਬੰਧਾਂ ਨੂੰ ਲੈ ਕੇ ਇਹ ਹਸਪਤਾਲ ਬਾਕੀ ਦੇ ਹਸਪਤਾਲਾਂ ਤੋਂ ਕਾਫੀ ਪਿੱਛੇ ਨਜ਼ਰ ਆ ਰਿਹਾ ਹੈ। ਸਾਡੀ ਟੀਮ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਹਾਲਾਤ ਦੇਖੇ ਗਏ ਤਾਂ ਸਾਹਮਣੇ ਆਇਆ ਕਿ ਹਸਪਤਾਲ ਦੇ ਕਮਰਿਆਂ ਦੇ ਵਿੱਚ ਖਿੜਕੀਆਂ 'ਚ ਟੰਗਣ ਦੇ ਲਈ ਹਸਪਤਾਲ ਦੇ ਕੋਲ ਕੋਈ ਪਰਦੇ ਤੱਕ ਨਹੀਂ ਹਨ ਤੇ ਜਿਸ ਲਈ ਪਰਦਿਆਂ ਦੇ ਰੂਪ ਦੇ ਵਿੱਚ ਹਸਪਤਾਲ ਦੇ ਮੁਲਾਜ਼ਮਾਂ ਦੇ ਵੱਲੋਂ ਬੈੱਡ ਵਾਲੀਆਂ ਚਾਦਰਾਂ ਹੀ ਟੰਗ ਕੇ ਕੰਮ ਚਲਾਇਆ ਜਾ ਰਿਹਾ ਹੈ। ਇਹੀ ਨਹੀਂ ਬਲਕਿ ਹਸਪਤਾਲ ਦੇ ਵਿੱਚ ਸਾਫ਼ ਸਫਾਈ ਵੀ ਰਾਮ ਭਰੋਸੇ ਹੀ ਨਜ਼ਰ ਆ ਰਹੀ ਹੈ। ਹਸਪਤਾਲ ਦੇ ਕਮਰੇ ਹੋਣ ਜਾਂ ਫਿਰ ਹਸਪਤਾਲ ਦੇ ਵਿੱਚ ਬਣੇ ਹੋਏ ਬਾਥਰੂਮ ਹੋਣ, ਇਹਨਾਂ ਦੀ ਮੂੰਹ ਬੋਲਦੀ ਤਸਵੀਰ ਤੁਹਾਡੇ ਸਾਹਮਣੇ ਹੈ ਕਿ ਕਿਸ ਤਰੀਕੇ ਦੇ ਨਾਲ ਹਸਪਤਾਲ ਦੇ ਬਾਥਰੂਮ ਬੇਹੱਦ ਗੰਦੇ ਨੇ। ਹੁਣ ਅਜਿਹੇ ਹਸਪਤਾਲ ਦੇ ਵਿੱਚ ਜੇਕਰ ਕੋਈ ਮਰੀਜ਼ ਆਉਂਦਾ ਵੀ ਹੈ ਤਾਂ ਕਿਸ ਤਰੀਕੇ ਦੇ ਨਾਲ ਸੋਚ ਲਈਏ ਕਿ ਉਹ ਮਰੀਜ਼ ਠੀਕ ਹੋ ਕੇ ਵਾਪਸ ਆਪਣੇ ਘਰ ਪਰਤ ਜਾਵੇਗਾ। ਇੱਕ ਹੋਰ ਇਸ ਵੱਡੇ ਹਸਪਤਾਲ ਦੀ ਗੱਲ ਇਹ ਵੀ ਸਾਹਮਣੇ ਆ ਰਹੀ ਹੈ ਕਿ ਲੋਕਾਂ ਦਾ ਇਲਜ਼ਾਮ ਹੈ ਕਿ ਇਸ ਹਸਪਤਾਲ ਦੇ ਵਿੱਚ ਜਦੋਂ ਵੀ ਕੋਈ ਮਰੀਜ਼ ਜਾਂਦਾ ਹੈ ਤਾਂ ਹਸਪਤਾਲ ਦੇ ਡਾਕਟਰ ਤੇ ਮੁਲਾਜ਼ਮ ਉਸ ਦਾ ਇਲਾਜ ਕਰਨ ਦੀ ਬਜਾਏ ਉਸ ਨੂੰ ਵੱਡੇ ਹਸਪਤਾਲ ਰੈਫਰ ਕਰ ਦਿੰਦੇ ਨੇ। ਉਧਰ ਦੱਸ ਦਈਏ ਕਿ ਮੋਹਾਲੀ ਦੇ ਵਿੱਚ ਅੱਜ ਚੀਫ ਸਕੱਤਰ ਅਨੁਰਾਗ ਵਰਮਾ ਦੇ ਵੱਲੋਂ ਮੋਹਾਲੀ ਦੇ ਫੇਜ਼ ਛੇ ਦੇ ਵਿੱਚ ਸਥਿਤ ਸਰਕਾਰੀ ਹਸਪਤਾਲ ਦੇ ਵਿੱਚ ਅਚਨਚੇਤ ਚੈਕਿੰਗ ਕੀਤੀ ਗਈ ਤੇ ਇਸੇ ਦੌਰਾਨ ਪੱਤਰਕਾਰਾਂ ਨੇ ਚੀਫ ਸਕੱਤਰ ਨੂੰ ਖਰੜ ਦੇ ਇਸ ਸਰਕਾਰੀ ਹਸਪਤਾਲ ਬਾਰੇ ਵੀ ਸਵਾਲ ਕਰ ਦਿੱਤੇ, ਜਿਸ ਤੋਂ ਬਾਅਦ ਹਾਲਾਤ ਸੁਣਨ ਤੇ ਚੀਫ ਸਕੱਤਰ ਨੇ ਹਸਪਤਾਲ ਦੇ ਵਿੱਚ ਜਿਸ ਤੋਂ ਬਾਅਦ ਚੀਫ ਸਕੱਤਰ ਨੇ ਹਸਪਤਾਲ ਦੇ ਵਿੱਚ ਅਧਿਕਾਰੀਆਂ ਨੂੰ ਭੇਜ ਕੇ ਜਾਂਚ ਪਰਖ ਕਰਨ ਦਾ ਭਰੋਸਾ ਦੇ ਦਿੱਤਾ ਹੈ। ਬੇਸ਼ੱਕ ਸਰਕਾਰੀ ਹਸਪਤਾਲ ਦੇ ਵਿੱਚ ਜਾਂਚ ਪਰਖ ਕਰਨ ਦਾ ਹਵਾਲਾ ਚੀਫ ਸੈਕਟਰੀ ਵੱਲੋਂ ਦਿੱਤਾ ਗਿਆ ਹੈ, ਪਰ ਦੇਖਣਾ ਇਹ ਹੈ ਕਿ ਸਰਕਾਰ ਦੇ ਵੱਲੋਂ ਕਿੰਨੀ ਕੁ ਜਲਦੀ ਇਸ ਹਸਪਤਾਲ, ਜੋ ਕਿ ਖੁਦ ਬਿਮਾਰ ਹੁੰਦਾ ਜਾਪ ਰਿਹਾ ਹੈ, ਇਸ ਨੂੰ ਕਦੋਂ ਦਰੁਸਤ ਕਰ ਦਿੱਤਾ ਜਾਵੇਗਾ। ਖਰੜ ਤੋਂ ਅਰਸ਼ਦੀਪ ਸਿੰਘ ਦੀ ਰਿਪੋਰਟ, on air.
ਇਹ ਪ੍ਰੋਬਲਮ ਤਾਂ ਤੁਸੀਂ ਹੁਣ ਦੱਸੀ ਹੈ ਤਾਂ ਹੈਲਥ ਸੈਕਟਰੀ ਸਾਹਿਬ ਦੇ ਧਿਆਨ ਚ ਆ ਗਈ ਹੈ।
ਪਲਾਨਿੰਗ ਚੱਲ ਰਹੀ
ਸਰਕਾਰ ਦੀ ਇੱਛਾ ਹੈ ਕਿ ਅਸੀਂ ਸਾਰੇ ਹਸਪੀਟਲਸ ਦੀ ਰੈਨੋਵੇਸ਼ਨ ਕਰਕੇ ਉਹਨਾਂ ਨੂੰ ਬਹੁਤ ਵਧੀਆ ਬਣਾਈਏ, ਤਾਂ ਹੈਲਥ ਸੈਕਟਰੀ ਸਾਹਿਬ ਆਪਣੀ ਟੀਮ ਭੇਜ ਕੇ ਇਹਨੂੰ ਚੈੱਕ ਕਰਾਉਣਗੇ ਤੇ ਇਸ ਤੇ ਸੁਧਾਰ ਇਸ ਦੇ ਵਿੱਚ ਲਿਆਉਣਗੇ।
ਸਰ ਇਹ ਹਸਪੀਟਲ ਬਾਥਰੂਮ ਵਗੈਰਾ ਅਵੇਲੇਬਲ ਹੈਗੇ ਨੇ, ਮਗਰ ਜਿਹੜੇ ਸਟਾਫ ਹੈ ਉਹ ਆਪਣਾ ਲੌਕ ਲਗਾ ਕੇ ਰੱਖਦੇ ਨੇ ਤੇ ਜਿਹੜਾ ਆਮ ਪੇਸ਼ੈਂਟ ਜਿਹੜੇ ਹੈਗੇ ਨੇ ਉਹਨਾਂ ਤੋਂ ਫਸਟ ਫਲੋਰ ਤੇ ਜਿਹੜਾ ਪ੍ਰਾਈਵੇਟ ਰੂਮਸ ਵੀ ਨੇ, ਖਰੜ ਹਸਪੀਟਲ ਦੀ ਗੱਲ ਕੀਤੀ ਜੇ, ਉਹਦੇ 'ਚ ਆਪ ਜਿਹੜਾ ਪ੍ਰਾਈਵੇਟ ਰੂਮਸ ਹੈਗੇ ਨੇ, ਜਿਹੜਾ ਸਟਾਫ ਹੈ ਆਪ ਰੈਸਟ ਕਰਦਾ ਤੇ ਪੇਸ਼ੈਂਟਸ ਲਈ ਲੌਕ, ਮਤਲਬ ਜਿੰਨੇ ਵਾਸ਼ਰੂਮ ਹੈਗੇ ਨੇ ਫਲੋਰ ਗਰਾਊਂਡ ਫਲੋਰ ਤੋਂ ਛੱਡ ਕੇ ਬਾਕੀ ਸਾਰੇ ਲੌਕ ਰੱਖਦੇ ਨੇ।
ਇਹਦੀ ਚੈਕਿੰਗ ਅੱਜ ਐਸਡੀਐਮ ਖਰੜ ਤੇ ਹੈਲਥ ਸੈਕਟਰੀ ਸਾਹਿਬ ਕੋਈ ਸੀਨੀਅਰ ਅਫਸਰ ਭੇਜ ਕੇ ਕਰਾ ਲੈਣਗੇ ਤੇ ਇਹਦੇ ਵਿੱਚ ਡੈਫੀਨਿਟਲੀ ਜਿੱਥੇ ਜਿੱਥੇ ਕੋਈ ਕਿਸੇ ਨੇ ਗਲਤੀ ਕੀਤੀ, ਉਸ ਦੇ ਵਿੱਚ ਸੁਧਾਰ ਕੀਤਾ ਜਾਏਗਾ।
ਅੱਜ